ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਜਨ ਸਿੰਘ ਲਹਿਰ ਤੇ ਤੁਸੀਂ ਵੇਖ ਰਹੇ ਹੋ Sidhi Gal। ਤੇ ਅੱਜ ਮੈਂ ਬਰੁੱਕ ਸਾਈਡ ਗੁਰਦੁਆਰਾ ਸਾਹਿਬ ਚ ਖੜਾ, ਜਿੱਥੇ ਅੱਜ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਬੰਦੀ ਛੋੜ ਦਿਵਸ ਜਿਹੜਾ ਮਨਾਇਆ ਜਾ ਰਿਹਾ। ਤੇ ਮੇਰੇ ਪਿੱਛੇ ਵੇਖੋ ਵੀ ਸੰਗਤਾਂ ਜਿਹੜੀਆਂ ਹੁੰਮ ਹੁਮਾ ਕੇ ਗੁਰੂ ਘਰ ਦੇ ਅਹ, ਦਰਸ਼ਨਾਂ ਲਈ ਆ ਰਹੀਆਂ ਨੇ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ। ਅੱਜ ਦਾ ਜਿਹੜਾ ਦਿਨ ਹੈ ਦੀਵਾਲੀ ਔਰ ਬੰਦੀ ਛੋੜ ਦਿਵਸ, ਉਹ ਸਰੀ ਦੀਆਂ ਸੰਗਤਾਂ ਬਹੁਤ ਹੁੰਮ ਹੁਮਾ ਕੇ ਇਸ ਗੁਰੂ ਘਰ ਦੇ ਵਿੱਚ ਅਹ, ਪਹੁੰਚ ਰਹੀਆਂ ਨੇ। ਗੁਰਦੁਆਰਾ ਸਾਹਿਬ ਬਰੁੱਕ ਸਾਈਡ ਖੜਾ ਸਰੀ ਦੇ ਵਿੱਚ, ਤੇ ਇੱਥੇ ਅੱਜ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਬੰਦੀ ਛੋੜ ਦਿਵਸ ਜਿਹੜਾ ਮਨਾਇਆ ਜਾ ਰਿਹਾ। ਤੇ ਮੇਰੇ ਨਾਲ ਇਸ ਗੁਰੂ ਘਰ ਦੇ ਅਹ, ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਪ੍ਰਧਾਨ ਜੀ ਤੇ ਸਕੱਤਰ ਜੀ ਤੇ ਸਾਬਕਾ ਪ੍ਰਧਾਨ ਜੀ ਖੜੇ ਨੇ। ਅਸੀਂ ਉਹਨਾਂ ਤੋਂ ਅੱਜ ਦੇ ਇਸ ਸ਼ੁਭ ਦਿਨ ਦੇ ਉੱਤੇ ਜਿਹੜਾ ਸੰਦੇਸ਼ ਲੈਣਾ ਚਾਹੁੰਦੇ। ਕੀ ਅੱਜ ਦੇ ਦਿਨ ਤੇ ਤੁਸੀਂ ਸੰਦੇਸ਼ ਜਿਹੜਾ ਸਾਡੀ ਕਮਿਊਨਿਟੀ ਨੂੰ, ਸਿੱਖ ਕਮਿਊਨਿਟੀ ਨੂੰ, ਭਾਰਤੀ ਕਮਿਊਨਿਟੀ ਨੂੰ ਦੇਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਟੀਵੀ ਦੇ ਜਿੰਨੇ ਵੀ ਲਿਸਨਰ ਹੈਗੇ ਨੇ ਨਾ ਵਿਊਅਰ ਹੈਗੇ ਨੇ, ਅਸੀਂ ਸਾਰਿਆਂ ਨੂੰ ਪਹਿਲਾਂ ਤਾਂ ਸਭ ਤੋਂ ਮੁਬਾਰਕਬਾਦ ਦਿੰਦੇ ਹਾਂ, ਜੀ ਆਇਆਂ ਆਖਦੇ ਹਾਂ, ਤੁਸੀਂ ਸਾਡੇ ਕੋਲ ਇੱਥੇ ਪਹੁੰਚੇ ਆ ਗੁਰਦੁਆਰਾ ਸਾਹਿਬ ਦੇ ਵਿੱਚ। ਅੱਜ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬੰਦੀ ਛੋੜ ਦਿਵਸ ਸੰਗਤਾਂ ਬਹੁਤ ਉਤਸ਼ਾਹ ਨਾਲ ਮਨਾ ਰਹੀਆਂ ਹਨ। ਅਸੀਂ ਪਿਛਲੇ ਤਕਰੀਬਨ ਸਾਲ ਤੋਂ ਪਹਿਲਾਂ ਹੀ ਅਨਾਉਂਸ ਕਰ ਦਈਦਾ ਵੀ ਕਿਦਣ ਬੰਦੀ ਛੋੜ ਦਿਵਸ ਹੈਗਾ, ਪਰ ਅੱਜ ਜਿਹੜਾ ਥੋੜਾ ਜਿਹਾ ਅਹ, ਪਿਆ ਆ ਲੋਕਾਂ ਦੇ ਵਿੱਚ ਵੀ ਉਹ ਫੋਨ ਕਰਕੇ ਪੁੱਛਦੇ ਆ ਬੰਦੀ ਛੋੜ ਦਿਵਸ ਅੱਜ ਆ ਕਿ ਕੱਲ੍ਹ ਹੈ। ਇਹ ਮੈਂ ਇੱਕ ਕਹਿਣੀ ਚਾਹੁੰਦਾ ਵੀ ਸਾਡੇ ਜਿਹੜੇ ਧਾਰਮਿਕ ਅਦਾਰੇ ਦਿਨ ਹੈਗੇ ਨੇ, ਜੇ ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਹੈਗੇ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਵੱਲ ਪਹਿਲਾਂ ਧਿਆਨ ਦੇਣਾ ਚਾਹੀਦਾ ਆ। ਅਸੀਂ ਕਿਹੜੇ ਦਿਨ ਬਣਾਉਣਾ ਆ ਉਹ ਤਕਰੀਬਨ ਸਾਲ ਪਰ ਪਹਿਲਾਂ, ਕਿਉਂਕਿ ਹੁਣ ਅਗਲੇ ਸਾਲ ਦੇ ਜਿਹੜੇ ਕੈਲੰਡਰ ਆ ਇਸ ਵੇਲੇ ਦਸੰਬਰ ਚ ਲੋਕਾਂ ਨੇ ਘਰ ਨੂੰ ਲੈ ਜਾਣੇ ਆ, ਤੇ ਅਸੀਂ ਉਸੇ ਹਿਸਾਬ ਬਣਾਉਣਾ। ਜਦੋਂ ਇਹਨਾਂ ਨੂੰ ਪਤਾ ਲੱਗ ਜਾਂਦਾ ਅੱਜ ਨਹੀਂ ਤੇ ਕੱਲ੍ਹ ਆ, ਲੋਕਾਂ ਦੇ ਵਿੱਚ ਦੁਚਿੱਤੀ ਪੈ ਜਾਂਦੀ ਆ। ਉਹ ਫਿਰ ਇੱਕ ਦਿਨ ਪਹਿਲਾਂ ਜਾਂ ਦੋ ਦਿਨ ਪ੍ਰੋਗਰਾਮ ਬਦਲਣਾ ਸਾਡੇ ਲਈ ਵੀ ਔਖਾ ਹੋ ਜਾਂਦਾ। ਬਾਕੀ ਜਿਹੜਾ ਅੱਜ ਦਾ ਦਿਨ ਆ, ਤੁਹਾਨੂੰ ਪਤਾ ਬੰਦੀ ਛੋੜ ਦਿਵਸ ਤੇ ਗੁਰੂ ਮਹਾਰਾਜ ਨੂੰ ਜਦੋਂ ਰਿਹਾ ਕੇ ਆਏ ਆ, ਨਾਲ ਉਹਨਾਂ ਨੇ ਬਵੰਜਾ ਰਾਜੇ ਵੀ ਰਿਹਾ ਕੀਤੇ ਆ। ਉਹਨਾਂ ਨੇ ਜਿਹੜੀ ਉਹਨਾਂ ਦੀ ਖੁਸ਼ ਚੰਗਾ ਫਿਊਚਰ ਜਿਹੜਾ ਸੀਗਾ, ਗੁਰੂ ਸਾਹਿਬਾਂ ਨੇ ਇਕੱਲਾ ਆਪਣਾ ਨਹੀਂ ਦੇਖਿਆ। ਗੁਰੂ ਸਾਹਿਬਾਂ ਨੂੰ ਛੱਡਣ ਨੂੰ ਤਿਆਰ ਸੀਗੇ, ਪਰ ਗੁਰੂ ਸਾਹਿਬਾਂ ਨੇ ਕਹਿ ਦਿੱਤਾ ਵੀ ਮੈਂ ਤਾਂ ਜਾਣਾ ਆ ਜੇ ਤੁਸੀਂ ਇਹਨਾਂ ਨੂੰ ਵੀ ਰਿਹਾ ਕਰੋ। ਉਹਨਾਂ ਨੂੰ ਸਾਰੇ ਰਿਹਾ ਕਰਕੇ ਆਏ ਤੇ ਉਹ ਰਾਜੇ ਆਪ ਆਪਣੇ ਘਰੀ ਘਰੀ ਪਹੁੰਚ ਗਏ। ਇਹ ਸਾਡਾ ਜਿਹੜਾ ਹੈਗਾ ਸਾਡਾ ਜਿਹਨੂੰ ਸਿੱਖ ਧਰਮ ਅਸੀਂ ਸਰਬੱਤ ਦਾ ਭਲਾ ਕਹਿੰਦੇ ਆ, ਇਹਦਾ ਸਾਡਾ ਪ੍ਰਿੰਸੀਪਲ ਹੀ ਅਸੂਲ ਆ ਤੇ ਗੁਰੂ ਮਹਾਰਾਜ ਨੇ ਆਪ ਉਸ ਸਰਬੱਤ ਦੇ ਭਲੇ ਤੇ ਪਹਿਰਾ ਦਿੱਤਾ ਆ, ਤੇ ਸਾਨੂੰ ਵੀ ਇਸ ਸਰਬੱਤ ਦੇ ਭਲੇ ਨੂੰ ਇਦਾਂ ਹੀ ਕਾਇਮ ਰੱਖਣਾ ਚਾਹੀਦਾ। ਅਸੀਂ ਇੱਥੇ ਗੁਰਦੁਆਰਾ ਸਾਹਿਬ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਆ, ਜਿਹੜੇ ਅੱਜ ਥੋੜੀ ਜਿਹੀ ਕਿਣਮਿਣ ਵੀ ਹੋ ਰਹੀ ਆ, ਅ- ਅੱਜ ਵਰਕਿੰਗ ਡੇ ਵੀ ਹੈਗਾ ਆ, ਫਿਰ ਵੀ ਮੈਨੂੰ ਲੱਗਦਾ ਵੀ ਆਉਣ ਦੇ ਦੋ ਚਾਰ ਘੰਟਿਆਂ ਵਿੱਚ ਸੰਗਤਾਂ ਇੱਥੇ ਹੋਰ ਹੋਣਗੀਆਂ। ਉਹਨਾਂ ਨੂੰ ਸਾਰਿਆਂ ਨੂੰ ਇਸ ਇੱਕ ਨੂੰ ਬੰਦੀ ਛੋੜ ਦਿਵਸ ਦੀ ਬਹੁਤ ਬਹੁਤ ਲੱਖ ਵਧਾਈ ਹੋਵੇ, ਸਾਰੇ ਲਿਸਨਰਾਂ ਨੂੰ ਵਧਾਈ ਹੋਵੇ ਤੇ ਪ- ਸਾਡੇ ਪ੍ਰਬੰਧਕਾਂ ਨੂੰ, ਜਿਹੜੇ ਇਸ ਟੀਵੀ ਦੇ ਮਾਲਕਾਂ ਨੂੰ, ਉਹਨਾਂ ਨੂੰ ਬਹੁਤ ਵਧਾਈ।
ਆ ਚਰਨਜੀਤ ਸਿੰਘ ਹੋਣੀ ਸਾਡੇ ਜਿਹੜੇ ਸਕੱਤਰ ਨੇ, ਉਹ ਹੁਣ ਦੋ ਚਾਰ ਅੱਖਰ ਤੁਹਾਡੇ ਨਾਲ ਸਾਂਝੇ ਕਰਨਗੇ।
ਗੁਰਪਿਆਰੀ ਸਾਧ ਸੰਗਤ ਜੀ ਅਤੇ ਲਿਸ਼ਕਾਰਾ ਟੀਵੀ ਦੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਗੁਰਦੁਆਰਾ ਬਰੁੱਕ ਸਾਈਡ ਦੀ ਸਮੂਹ ਕਮੇਟੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਪ ਦੇਖ ਹੀ ਰਹੇ ਹੋ ਅੱਜ ਸੰਗਤ ਕਿਸ ਤਰ੍ਹਾਂ ਆ ਰਹੀ ਹੈ। ਸਵੇਰ ਤੋਂ ਹੀ ਸੰਗਤ ਇਸੇ ਤਰ੍ਹਾਂ ਹੀ ਆਵਾਜਾਈ ਚੱਲੀ ਹੋਈ ਹੈ। ਅੱਜ ਛੇਵੀਂ ਪਾਤਸ਼ਾਹੀ ਦੇ ਆਪਣੀ ਗਵਾਲੀਅਰ ਕੇ, ਸੌਰੀ, ਮਾਫੀ ਮੰਗਦਾ, ਛੇਵੀਂ ਪਾਤਸ਼ਾਹੀ ਦੇ ਰਿਹਾਅ ਹੋਣ ਤੇ ਬਵੰਜਾ ਕ- ਰਾਜਿਆਂ ਨੂੰ ਰਿਹਾਅ ਕੀਤਾ ਗਿਆ। ਉਹਨਾਂ ਦੀ ਵਾਪਸੀ ਤੇ ਇਹ ਖੁਸ਼ੀਆਂ ਮਨਾਈਆਂ ਗਈਆਂ ਤੇ ਆਪ ਸਭ ਦੇ ਸਹਿਯੋਗ ਨਾਲ ਅੱਜ ਦਾ ਦਿਹਾੜਾ ਵੀ ਬੰਦੀ ਛੋੜ ਦਿਵਸ ਨੂੰ ਮਨਾਇਆ ਜਾ ਰਿਹਾ ਹੈ। ਪਰ ਕਈ ਬਾਹਰਲੇ ਗੁਰਦੁਆਰਾ ਸਾਹਿਬ ਵਿੱਚ ਕਈ ਕਈ ਲੋਕ ਕੱਲ੍ਹ ਮਨਾ ਰਹੇ ਨੇ ਤੇ ਕੱਲ੍ਹ ਵੀ ਇੱਥੇ ਸਵੇਰ ਤੋਂ ਲੈ ਕੇ ਮਤਲਬ ਬਾਣੀ ਦੇ ਕੀਰਤਨ ਚ ਦੇ ਦੀਵਾਨ ਸਜਾਏ ਜਾਣਗੇ। ਸਾਨੂੰ ਉਮੀਦ ਹੈ ਕੱਲ੍ਹ ਵੀ ਸੰਗਤਾਂ ਹੁੰਮ ਆ ਕੇ ਪੁੱਜਣ ਕੇ ਦਰਸ਼ਨ ਦੇਣਗੀਆਂ। ਦਾਸ ਇੰਨਾ ਕਹਿੰਦਾ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ।
ਸਭ ਸੁਖੀ, ਕਿਛ ਊਨ ਨ ਦੀਸੈ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ, ਸਫਲ ਕਰ ਮਸਤਕ ਧਾਰਿਆ। ਸਫਲ ਕਰ ਮਸਤਕ ਧਾਰਿਆ। ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ। ਆਪ ਕਿਰਪਾ ਆਪ ਤੇ ਰਖਿਆ, ਆਪੋ ਬਿਨ ਨਾ ਮਾਨਿਓ। ਆਪ ਕਿਰਪਾ ਆਪ ਤੇ ਰਖਿਆ, ਆਪੋ ਬਿਨ ਨਾ ਮਾਨਿਓ। ਮੇਰਾ ਸਤਿਗੁਰ ਰਖਵਾਲਾ ਹੋਆ,
ਪਾਤਸ਼ਾਹ ਮੇਰਾ ਵਾਲਾ ਸੱਚੇ।
ਮੇਰਾ ਸਤਿਗੁਰ ਰਖਵਾਲਾ ਹੋਆ।
ਆਪ ਪ੍ਰਭੂ ਆਪ ਤੇ ਰਾਖਿਆ ਗੋਬਿੰਦ ਨਵਾਂ।
ਬੋਲਣਾ ਭਰਾਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਬਰੁੱਕ ਸਾਈਡ ਵੱਲੋਂ ਸਾਰਿਆਂ ਨੂੰ ਲੱਖ ਲੱਖ ਬੰਦੀ ਛੋੜ ਦੀ ਵਧਾਈ ਦੇ ਰਹੇ ਹਾਂ। ਸਭਨਾਂ ਸੰਗਤਾਂ ਨੂੰ ਰਲ ਮਿਲ ਕੇ ਆ ਕੇ ਸੇਵਾ ਕਰਨ ਔਰ ਸਾਰਿਆਂ ਨਾਲ ਮਿਲ ਜੁਲ ਕੇ ਹੈਪੀ ਬੰਦੀ ਛੋੜ ਦਾ ਸ- ਦਿਵਸ ਮਨਾਉਣ ਲਈ ਕਹਿ ਰਹੇ ਹਾਂ।
ਤੇ ਭੈਣ ਜੀ, ਜਿਹੜੀਆਂ ਤੁਸੀਂ ਅੱਜ ਬੰਦੀ ਛੋੜ ਦਿਵਸ ਮਨਾ ਰਹੇ ਹੋ, ਤੇ ਜਿਹੜੀਆਂ ਤੁਹਾਡੀ ਹੁਣ ਇਹ ਯੂਨੀਫਾਰਮ ਤੋਂ ਐਂ ਲੱਗਦਾ ਵੀ ਤੁਸੀਂ ਇਸ ਗੁਰਦੁਆਰੇ ਦੀ ਜਿਹੜੀਆਂ ਮਤਲਬ ਸਾਡੀਆਂ ਬੀਬੀਆਂ ਦੀ ਅ, ਜਥਾ ਹੈ, ਉਹ ਬਣਾਇਆ ਹੋਇਆ ਤੁਸੀਂ ਨਾਲ।
ਹਾਂਜੀ, ਇਹ ਸਾਡੇ ਸਾਰੇ ਸੇਵਾਦਾਰ ਜਿੰਨੇ ਵੀ ਆ, ਅਸੀਂ ਸਾਰੀਆਂ ਬੀਬੀਆਂ ਸੇਵਾ ਕਰਦੀਆਂ ਇੱਥੇ।
ਜੀ।
ਹਾਂਜੀ, ਜਦੋਂ ਵੀ ਕੋਈ ਏਦਾਂ ਦਾ ਦਿਨ ਤਿਉਹਾਰ ਆਉਂਦਾ ਆ, ਅਸੀਂ ਸਾਰੀ ਯੂਨੀਫਾਰਮ ਇੱਕ ਬਣਾਈ ਦੀ ਆ।
ਇੱਕ ਮਿੰਟ।
ਹਾਂਜੀ,
ਤੇ ਸਾਡੀ ਅਹ, ਸਿੱਖ ਕਮਿਊਨਿਟੀ ਨੂੰ ਜਾਂ ਪੰਜਾਬੀ ਕਮਿਊਨਿਟੀ ਨੂੰ ਆਪਣੀਆਂ ਬੀਬੀਆਂ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ ਅੱਜ ਦੇ ਦਿਨ ਦੇ ਉੱਤੇ?
ਸਾਰੇ ਰਲ ਮਿਲ ਰਲ ਮਿਲ ਕੇ ਸਭੀ ਰਹਿਣ, ਸਭ ਹੀ ਰਹਿਣ, ਆਓ ਰਲ ਮਿਲ ਕੇ ਇਕੱਠੇ ਹੋ ਕੇ ਸ੍ਰੀ ਹਰਗੋਬਿੰਦ ਸਾਹਿਬ ਜੀ ਦਾ ਬੰਦੀ ਛੋੜ ਦਿਵਸ ਮਨਾਈਏ।
ਠੀਕ ਹੈ।
ਸੋ ਸਭ ਨੂੰ ਬਹੁਤ ਬਹੁਤ ਵਧਾਈਆਂ ਬਰੁੱਕ ਸਾਈਡ ਦੇ ਵੱਲੋਂ, ਬੀਬੀਆਂ ਵੱਲੋਂ, ਸੇਵਾਦਾਰਾਂ ਵੱਲੋਂ, ਸਾਰਿਆਂ ਨੂੰ ਬਹੁਤ ਬਹੁਤ ਲੱਖ ਵਧਾਈਆਂ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਕਿਹੜੇ?